ਕਾਮਯਾਬ ਹੋਏ ਆ। ਮੇਰੇ ਕਹਿਣ ਦਾ ਭਾਵ, ਜਿਹੜਾ ਇੱਕ ਖਤਰਾ ਸੀ ਪੰਜਾਬ ਅੱਗੇ ਪਾਣੀ ਦਾ, ਉਹ ਪਾਣੀ ਸਰਕਾਰ ਨੇ ਪਹਿਲ ਦੇ ਆਧਾਰ ਤੇ ਉਹਦੀ ਬਚਤ ਕੀਤੀ ਆ। ਦੂਜੀ, ਉਹਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਦੱਸੂੰਗਾ ਕਿ ਜਿਹੜੇ ਅਸੀਂ ਇਸ ਟਾਈਮ ਪਾਣੀ ਪੀ ਰਹੇ ਹਾਂ, ਥੱਲੋਂ ਕੱਢ ਰਹੇ ਹਾਂ, ਤੁਸੀਂ ਦੇਖਿਆ ਹੋਊਗਾ ਤੁਹਾਡੀ ਸਾਰੀ ਟੂਟੀਆਂ 'ਚ ਸ਼ੋਰਾ, ਕੋਈ ਗੀਜ਼ਰ ਖਰਾਬ ਹੋ ਗਿਆ, ਸ਼ੋਰੇ ਵਾਲਾ ਅਸੀਂ ਪਾਣੀ ਪੀ ਰਹੇ ਹਾਂ। ਸਾਨੂੰ ਉਹਦੇ ਨਾਲ ਜਿਹੜਾ ਇੱਥੇ ਉਹਦੀ ਮਸ਼ੀਨਰੀ ਲਾਉਣੀ ਪੈਂਦੀ ਹੈ ਪਾਣੀ ਸਾਫ਼ ਕਰਨ ਦੀ। ਔਰ ਜਲਦੀ ਜਿਹੜੀ ਸਰਕਾਰ ਦੀ ਸਕੀਮ ਆ, ਮੈਂ ਨੇੜੇ ਵਾਲੀ ਗੱਲ ਦੱਸੂੰਗਾ, ਅਬਲੋਵਾਲ ਇੱਕ ਪਲਾਂਟ ਲੱਗ ਗਿਆ, ਉੱਥੇ ਵੀ ਸਾਨੂੰ ਜਿਹੜਾ ਕੁਦਰਤੀ ਪਾਣੀ ਆ, ਜਿਹੜਾ ਨਹਿਰਾਂ ਦਾ ਪਾਣੀ ਆ, ਭਾਖੜਾ ਦਾ ਪਾਣੀ ਆ, ਉਹ ਸਾਨੂੰ ਪੀਣ ਨੂੰ ਮਿਲੂਗਾ। ਪਾਈਪਾਂ ਰਾਹੀਂ ਤੁਹਾਡੀ ਜਿਹੜੀਆਂ ਟੈਂਕੀਆਂ 'ਚ ਆਊ, ਟੈਂਕੀਆਂ ਤੋਂ ਘਰ ਤੱਕ ਆਊਗਾ। ਕਾਫੀ ਕਰੋੜਾਂ ਦਾ ਬਜਟ ਆ ਜਿਹੜਾ ਖਾਸ ਕਰ ਨਾਭੇ ਲਈ ਵੀ ਇਹ ਅਲਾਟ ਹੋਇਆ। ਦੂਜੀ ਗੱਲ ਆ, ਉਹਦੇ ਨਾਲ ਮੈਂ ਜਿਹੜੀ ਇੱਕ ਹੋਰ ਗੱਲ ਦੱਸਣੀ ਆ ਕਿ ਜਿਹੜੇ ਦੋਨਾਂ ਪਾਣੀਆਂ 'ਚ ਕੀ ਫਰਕ ਆ। ਜਿਹੜੇ ਕੁਦਰਤੀ ਪਾਣੀ ਆ, ਉਹਦੇ 'ਚ ਮੈਗਨੀਜ਼, ਮੈਗਨੀਸ਼ੀਅਮ, ਕਾਪਰ, ਆਇਰਨ ਔਰ 16 ਤੱਤ ਉਹਦੇ 'ਚ ਹੁੰਦੇ ਨੇ। ਜਿਹੜੀ ਕੁਦਰਤੀ ਪਾਣੀ ਆਉਂਦਾ, ਮੀਂਹ ਦਾ ਵੀ ਪਾਣੀ ਆਉਂਦਾ, ਭਾਖੜਾ 'ਚ ਆਉਂਦਾ ਤੇ ਬਰਫ਼ ਜਿਹੜੀ ਖੁਰਦੀ ਆ ਕਿਤੇ, ਉਹਦਾ ਵੀ ਪਾਣੀ ਉੱਥੇ ਇਕੱਠਾ ਹੁੰਦਾ। ਉਹ ਸ਼ੁੱਧ ਪਾਣੀ ਜਿਹੜਾ ਤੁਹਾਨੂੰ ਮਿਲਣ 'ਚ ਸਰਕਾਰ ਕਾਮਯਾਬ ਕਰੂਗੀ। ਲੱਖ ਟਿਊਬਵੈੱਲ ਨੇ, ਥੱਲੋਂ ਪਾਣੀ ਖਿੱਚ ਰਹੇ ਨੇ, ਉਹਨੇ ਵੀ ਸਾਡੀ ਜ਼ਮੀਨ ਨੂੰ ਜਿਹੜਾ ਖਰਾਬ ਕੀਤਾ। ਕੋਈ ਪਾਣੀ ਸ਼ੋਰੇ ਵਾਲਾ, ਤੁਸੀਂ ਦੇਖੋਗੇ ਕਈ ਬੈਠੇ ਆ ਇੱਥੇ ਜਿਹੜੇ ਰਿਲੇਟਡ ਨੇ, ਕਿਸਾਨੀ ਨਾਲ ਸੰਬੰਧਿਤ ਨੇ, ਸਾਡੀਆਂ ਚਿੱਟੀਆਂ ਵੱਟਾਂ ਹੋਈਆਂ ਪਈਆਂ ਸ਼ੋਰੇ ਦੇ ਨਾਲ। ਸਾਡੇ ਜ਼ਮੀਨ 'ਚ ਤਾਕਤ ਖਤਮ ਕਰਤੀ ਉਹ ਗੰਦੇ ਪਾਣੀ ਨੇ, ਉਹ ਵੀ ਠੀਕ ਹੋਣੀ ਆ। ਉਹਦੇ ਨਾਲ ਜਿਹੜੀ ਇੱਥੇ ਸੰਦੀਪ ਜੀ ਕਹਿ ਕੇ ਗਏ ਸੀ ਵੀ ਜਿਹੜੀ ਸਾਡੀਆਂ ਭੈਣਾਂ ਮਾਵਾਂ ਨੂੰ 1000 ਰੁਪਏ ਆਉਣ ਵਾਲੇ ਸਮੇਂ 'ਚ ਮਿਲੂਗਾ, ਮੈਨੂੰ ਦੱਸਣਾ ਫਰਜ਼ ਆ ਉਹ ਕਿੱਥੋਂ ਆਊਗਾ, ਯਾਦ ਆਉਣਗੇ, ਕਿੱਥੋਂ ਆਉਣਗੇ ਪੈਸੇ? ਤਾਂ ਉਹਦੇ 'ਚ ਕੀ ਹੋਊਗਾ, ਜਿੱਦਣ ਅਸੀਂ ਅਕਤੂਬਰ ਦੀ 70% ਜਿਹੜਾ ਪਾਣੀ ਆ ਉਹ ਨਹਿਰਾਂ ਦਾ ਵਰਤੂਗਾ। ਨਹਿਰਾਂ ਵੀ ਉਹੀ ਨੇ, ਪਾਣੀ ਵੀ ਉਹੀ ਆ, ਇੱਕ ਮੈਨੇਜਮੈਂਟ ਦੀ ਗੱਲ ਹੈ, ਇੱਕ ਸਿਸਟਮ ਦੀ ਗੱਲ ਆ। ਉਹ ਸਿਸਟਮ 'ਚ ਲਿਆਂਦਾ, ਪਾਣੀ ਸਾਡਾ ਬਚਣ ਲੱਗ ਗਿਆ। ਤਾਂ ਉਹਦੇ ਨਾਲ ਜੇ ਸਾਡੇ ਪਹਿਲੇ ਦੌਰ 'ਚ 10 ਲੱਖ ਦੇ ਬਿਜਲੀ ਬੋਰਡ 'ਚ ਦੇਣੀ ਪੈਂਦੀ ਆ, ਜਿਹੜੀ ਅਸੀਂ ਕਿਸਾਨੀ ਨੂੰ ਪਾਣੀ ਦਿੰਦੇ ਆ, ਜੇ ਨਾ ਦਿੰਦੇ ਆ, ਉੱਥੇ ਪੈਸੇ ਖਰਚ ਹੁੰਦੇ ਨੇ ਸਾਨੂੰ ਬਿਜਲੀ ਦੇ, ਉਹੀ ਪੈਸੇ ਬਚਤ ਹੋਣਗੇ, ਉਹੀ ਪੈਸੇ।
ਵਾਰਡ ਨੰਬਰ 12, ਮੇਰੇ ਛੋਟੇ ਵੀਰ, ਸਾਡੇ ਬਲਾਕ ਪ੍ਰਧਾਨ ਨਾਭਾ ਸ਼ਹਿਰੀ ਸੰਦੀਪ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਦਾ ਆਯੋਜਨ ਕੀਤਾ।
ਮੈਂ ਮਾਫੀ ਚਾਹੁੰਦਾ, ਪਾਸੋਂ ਸੀ, ਉਸ ਤੋਂ ਪਹਿਲਾਂ ਪਿੰਡਾਂ ਸੀਗੇ ਜੀ, ਸਮਾਂ ਲੱਗ ਜਾਂਦਾ ਤੁਰਨ ਲੱਗਿਆਂ, ਕੋਈ ਸਵਾਲ ਜਵਾਬ, ਕੋਈ ਗੱਲਬਾਤ ਕਰਨੀ ਚਾਹੁੰਦਾ। ਮੇਰੀ ਆਦਤ ਆ, ਮੈਂ ਹਰੇਕ ਦੀ ਗੱਲ ਸੁਣ ਕੇ ਫਿਰ ਆਉਣਾ ਤੇ ਥੋੜਾ ਲੇਟ ਹੋ ਗਿਆ, ਉਹਦੇ ਲਈ ਮਾਫੀ ਚਾਹੁੰਦੇ। ਇਸ ਤੋਂ ਬਾਅਦ ਇੱਕ ਪ੍ਰੋਗਰਾਮ ਹਲੇ ਹੋਰ ਹੈ ਜੀ ਵਾਰਡ ਨੰਬਰ 22 ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਆਏ ਹੋ। ਔਰ ਸੰਦੀਪ ਸ਼ਰਮਾ ਜੀ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਐਮਸੀ ਦੀ, ਔਰ ਬੜੀ ਉਹਨਾਂ ਹਾਲਾਤਾਂ ਦੇ ਵਿੱਚ 2021 ਦੇ ਵਿੱਚ ਜਦੋਂ ਸਰਕਾਰ ਕਾਂਗਰਸ ਦੀ ਸੀਗੀ, ਪਰ ਬਹੁਤ ਅੱਛਾ ਇਹਨਾਂ ਨੇ ਵੋਟ ਪਰਸੈਂਟੇਜ ਲਿਆ ਔਰ ਹੁਣ ਵੀ ਲਗਾਤਾਰ ਇਹ ਮਿਹਨਤ ਕਰ ਰਹੇ ਆ। ਔਰ ਮੈਂ ਵਿਸ਼ਵਾਸ ਨਾਲ ਇਹ ਗੱਲ ਕਹਿ ਸਕਦਾ ਕਿ ਜਿਹੜੀ ਅਗਲੀ ਇਲੈਕਸ਼ਨ ਹੈ 2026 ਦੀ, ਉਹਦੇ ਵਿੱਚ ਮੇਰਾ ਭਰਾ ਸੰਦੀਪ ਸ਼ਰਮਾ ਵਾਰਡ ਨੰਬਰ 12 ਤੋਂ ਐਮਸੀ ਹੋਏਗਾ ਜੀ ਤੁਹਾਡਾ।
ਜਿੰਦਾਬਾਦ! ਜਿੰਦਾਬਾਦ!
ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਰਲ ਕੇ। ਆਪਾਂ ਨਾਭਾ ਸ਼ਹਿਰ ਨੂੰ ਸਮਾਰਟ ਸਿਟੀ ਬਣਾ ਰਹੇ ਹਾਂ। ਨਾਭਾ ਸ਼ਹਿਰ ਸਫਾਈ ਮੁਕਤ ਹੋ ਰਿਹਾ। ਨਾਭਾ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਪਹਿਲਾਂ ਨਾਲੋਂ ਬਿਹਤਰ ਹੋ ਗਈਆਂ ਨੇ। ਨਾਭਾ ਸ਼ਹਿਰ ਦੇ ਵਿੱਚ ਹੁਣ ਪਾਣੀ ਘੱਟ ਖੜਦਾ ਔਰ ਨਾਭਾ ਸ਼ਹਿਰ ਦਾ ਜਿਹੜਾ ਕਿਲ੍ਹਾ ਹੈ, ਉਹਦੇ ਲਈ ਬਹੁਤ ਗੰਭੀਰਤਾ ਨਾਲ ਅਸੀਂ ਕੰਮ ਕਰ ਰਹੇ ਹਾਂ। ਤੇ ਨਾਭਾ ਸ਼ਹਿਰ ਹਾਊਸ ਟੈਕਸ ਦੇ ਵਿੱਚ ਪੰਜਾਬ 'ਚ ਨੰਬਰ 1 ਹੈ। ਇਸ ਸਾਲ ਵੀ ਅਸੀਂ ਬਹੁਤ ਨੇੜੇ ਹਾਂ, ਉਹਦੀ ਲਿਸਟ ਆਉਣ ਵਾਲੀ ਹੈ। ਉਮੀਦ ਕਰਦੇ ਹਾਂ ਇਸ ਵਾਰ ਫੇਰ ਪੰਜਾਬ 'ਚ ਨੰਬਰ 1 ਹੋਵਾਂਗੇ। ਔਰ ਜੇ ਆਪਾਂ ਵਾਰਡ ਨੰਬਰ 11 ਦੀ ਕਰੀਏ ਤਾਂ ਸੰਦੀਪ ਜੀ ਮੇਰੇ ਛੋਟੇ ਵੀਰ ਸ਼ੁਰੂ ਤੋਂ ਵਾਰਡ ਨੰਬਰ 11 ਲਈ ਬੜੇ ਸੁਚੇਤ ਨੇ। ਹਰੇਕ ਜਿਹੜੀ ਕੋਈ ਗੱਲ ਹੁੰਦੀ ਹੈ ਵਾਰਡ ਦੀ, ਉਹ ਮੈਨੂੰ ਦੱਸਦੇ ਨੇ। ਤੇ ਔਰ ਜਿੰਨਾ ਵੀ ਕੰਮ ਹੈ ਵਾਰਡ ਨੰਬਰ 11 ਦਾ, ਸਾਰਾ ਇਹ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ, ਸੌਰੀ, 12। ਔਰ ਜਿੰਨਾ ਵੀ ਅਗਲਾ ਕੋਈ ਗ੍ਰਾਂਟ ਆਏਗੀ, ਕੋਈ ਸੜਕਾਂ ਬਣਨਗੀਆਂ, ਕੋਈ ਵੀ ਜਿਹੜਾ ਵਾਰਡ ਦਾ ਜਿਹੜੀ ਬਿਹਤਰੀ ਵਾਸਤੇ ਕੰਮ ਹੋਏਗਾ ਵਾਰਡ ਨੰਬਰ 12 ਦੀ, ਤਾਂ ਉਹ ਸੰਦੀਪ ਸ਼ਰਮਾ ਜੀ ਦੇ ਅੰਡਰ ਹੀ ਹੋਏਗਾ। ਔਰ ਇਹ ਸਾਡੇ ਇੰਚਾਰਜ ਨੇ। ਔਰ 2 ਸਾਲ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਬਣੇ ਨੂੰ। ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਬੀਜੇਪੀ ਵਾਲੇ ਭਰਮ ਫੈਲਾ ਰਹੇ ਆ ਕਿ ਜੀ ਅਸੀਂ ਤੁਹਾਡੇ ਵਾਰਡ ਦਾ ਵਿਕਾਸ ਕਰਾਂਗੇ, ਅਸੀਂ ਪਿੰਡਾਂ ਦੀ ਡਿਵੈਲਪਮੈਂਟ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਲੈਕਸ਼ਨ ਪ੍ਰਧਾਨ ਮੰਤਰੀ ਦੀ ਚੋਣ ਵਾਸਤੇ ਹੈ, ਦਿੱਲੀ ਵਾਸਤੇ। ਔਰ ਜਿਹੜੇ ਪੰਜਾਬ ਦੇ ਕਿਸੇ ਸ਼ਹਿਰ ਦੇ ਵਾਰਡ ਦੇ ਕੰਮ ਨੇ ਜਾਂ ਪਿੰਡਾਂ ਦੀ ਡਿਵੈਲਪਮੈਂਟ ਦੇ ਕੰਮ ਨੇ, ਉਹ ਸਾਰੇ ਕੰਮ ਜਿਹੜੇ ਨੇ ਉਹ ਪੰਜਾਬ ਸਰਕਾਰ ਨੇ ਕਰਨੇ ਨੇ, ਤੁਹਾਡੇ ਚੁਣੇ ਹੋਏ ਨੁਮਾਇੰਦੇ ਐਮਐਲਏ ਨੇ ਕਰਨੇ ਨੇ। ਸੋ ਕਿਸੇ ਦੀ ਗੱਲਾਂ ਦੇ ਵਿੱਚ ਗੁੰਮਰਾਹ ਹੋਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਸਰਕਾਰ ਦੇ 3 ਸਾਲ ਪਏ ਨੇ ਔਰ ਉਹ 3 ਸਾਲਾਂ ਦੇ ਵਿੱਚ ਅਸੀਂ ਜਿਵੇਂ 2 ਸਾਲ ਸੇਵਾ ਕੀਤੀ ਹੈ, ਤਾਂ 3 ਸਾਲ ਵੀ ਜਿਹੜੇ ਬਾਕੀ ਨੇ ਉਹ ਵੀ ਤੁਹਾਡੀ ਪੂਰੀ ਸੇਵਾ ਕਰਾਂਗੇ। ਮੈਂਬਰ ਪਾਰਲੀਮੈਂਟ ਬੜੀ ਮੋਸਟ ਇੰਪੋਰਟੈਂਟ ਜਿਹੜੀ ਹੈ ਜੀ ਜੌਬ ਹੈ ਔਰ ਇਲੈਕਸ਼ਨ ਹੋ ਰਹੀ ਹੈ, ਇਹਦੇ ਲਈ ਸਾਰੇ ਪਾਰਟੀਆਂ ਦੇ ਉਮੀਦਵਾਰ ਨੇ। ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਮੌਜੂਦਾ ਸਿਹਤ ਮੰਤਰੀ ਨੇ, ਉਹ ਉਮੀਦਵਾਰ ਨੇ। ਚੋਣ ਨਿਸ਼ਾਨ ਝਾੜੂ ਆ, ਪੰਜਵੇਂ ਨੰਬਰ ਤੇ ਚੋਣ ਨਿਸ਼ਾਨ ਆ। ਆਉਣ ਵਾਲੇ ਸ਼ਨੀਵਾਰ ਨੂੰ ਵੋਟਾਂ ਪੈਣੀਆਂ ਨੇ ਔਰ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਡਾਕਟਰ ਬਲਬੀਰ ਜੀ ਨੂੰ ਕਾਮਯਾਬ ਕਰਨਾ ਹੈ। ਜਿਹੜਾ ਨਾਭਾ ਸ਼ਹਿਰ ਹੈ, ਨਾਭਾ ਸ਼ਹਿਰ ਦੇ ਵਿੱਚ ਨਾਭਾ ਸ਼ਹਿਰ ਡੰਪ ਮੁਕਤ ਹੋ ਰਿਹਾ ਔਰ ਨਾਭਾ ਸ਼ਹਿਰ ਦਾ ਜਿਹੜਾ ਤੁਹਾਡੇ ਇੰਨੇ ਨੇੜੇ ਬੱਸ ਸਟੈਂਡ ਹੈ, ਅਸੀਂ ਇਹਨੂੰ ਕਾਫੀ ਇੰਪਰੂਵ ਕੀਤਾ ਹੈ। ਪਹਿਲਾਂ ਤਾਂ ਇੱਥੇ ਕੁਛ ਵੀ ਨਹੀਂ ਸੀਗਾ, ਹੁਣ ਅਸੀਂ ਇੱਥੇ ਪੇਂਟ ਕਰਤਾ, ਉੱਪਰੋਂ ਛੱਤ ਦੀ ਰਿਪੇਅਰ ਕਰਤੀ, ਪੱਖੇ ਲਾਤੇ ਨੇ, ਬਹਿਣ ਵਾਸਤੇ ਬੈਂਚ ਰੱਖਤੇ ਆ। ਔਰ ਇਸੇ ਤਰੀਕੇ ਨਾਲ ਪਟਿਆਲਾ ਗੇਟ ਦੋ ਬੱਸ ਸਟੈਂਡ ਅਸੀਂ ਬਣਾਏ ਨੇ, ਉੱਥੇ ਪੱਖੇ ਲੱਗ ਗਏ ਆ, ਬਹਿਣ ਵਾਸਤੇ ਬੈਂਚ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਕੈਮਰੇ ਲੱਗ ਗਏ ਆ, ਟੀਵੀ ਲੱਗ ਗਿਆ। ਬੜਾ ਹੀ ਸੁਖਦ ਮਾਹੌਲ ਹੈ। ਔਰ ਮੈਂ ਕਈ ਵਾਰ ਮੈਨੂੰ ਖੁਸ਼ੀ ਹੁੰਦੀ ਹੈ, ਰਾਤ ਨੂੰ 12-1 ਵਜੇ ਲੰਘੀਦਾ ਤਾਂ ਉਦੋਂ ਵੀ ਸਾਡੀਆਂ ਭੈਣਾਂ ਉੱਥੇ ਸੈਰ ਕਰ ਰਹੀਆਂ ਹੁੰਦੀਆਂ ਨੇ। ਅੱਗੇ ਕੋਈ ਜਗ੍ਹਾ ਹੀ ਨਹੀਂ ਸੀਗੀ ਜੀ, ਕੋਈ ਗੱਲਬਾਤ ਕਰਨੀ ਆ। ਇਹ ਮੀਟਿੰਗ ਪੁਆਇੰਟ ਬਣ ਗਿਆ ਜੀ ਪਟਿਆਲਾ ਗੇਟ। ਜੇ ਆਪਾਂ ਕਿਸੇ ਨੂੰ ਬੁਲਾਉਣਾ ਹੋਵੇ, ਪਟਿਆਲਾ ਗੇਟ ਆ ਜਾਓ ਜੀ, ਭਾਵੇਂ ਉੱਥੇ 2 ਘੰਟੇ ਬੈਠੇ ਰਹੋ। ਤੇ ਬਹੁਤ ਹੀ ਵਧੀਆ ਮਾਹੌਲ ਜਿਹੜਾ ਨਾਭੇ ਦਾ ਤੁਹਾਡੇ ਆਸ਼ੀਰਵਾਦ ਨਾਲ ਬਣ ਰਿਹਾ। ਔਰ ਹੋਰ ਵੀ ਅਸੀਂ ਬਹੁਤ ਸਾਰੇ ਕੰਮ ਜਿਹੜੇ ਆ ਨਾਭਾ ਸ਼ਹਿਰ ਲਈ ਕਰਨੇ ਨੇ। ਜਦੋਂ ਮੈਂ ਐਮਐਲਏ ਬਣਿਆ, ਕੈਂਟ ਰੋਡ ਦਾ ਬਹੁਤ ਮਾੜਾ ਹਾਲ ਸੀਗਾ ਜੀ, ਕੈਂਟ ਰੋਡ ਅਸੀਂ ਠੀਕ ਕੀਤੀ ਹੈ। ਔਰ ਜਦੋਂ ਮੈਂ ਐਮਐਲਏ ਬਣਿਆ, ਜਿਹੜੀ ਸੜਕ ਹੈ ਪਟਿਆਲਾ ਕਾਲਜ ਗਰਾਊਂਡ ਤੋਂ ਆਉਂਦੀ ਹੈ, ਇਹਦਾ ਬਹੁਤ ਮਾੜਾ ਹਾਲ ਸੀ, ਅਸੀਂ ਕਾਫੀ ਹੱਦ ਤੱਕ ਇਹ ਠੀਕ ਕਰਤੀ, ਥੋੜ੍ਹੀ ਬਹੁਤੀ ਰਹਿ ਗਈ ਹੈ, ਉਹ ਵੀ ਠੀਕ ਹੋ ਜਾਣੀ ਹੈ। ਔਰ ਇਹ ਬੱਸ ਸਟੈਂਡ ਨੂੰ ਹਾਈਟੈਕ ਕਰਨ ਵਾਸਤੇ ਅਸੀਂ ਇੱਕ ਨਵੀਂ ਪ੍ਰਪੋਜ਼ਲ ਬਣਾ ਰਹੇ ਹਾਂ ਕਿ ਘੱਟੋ ਘੱਟ ਨਾਭੇ ਦਾ ਬੱਸ ਸਟੈਂਡ ਜਿਹੜਾ 20 ਕਰੋੜ ਦੀ ਲਾਗਤ ਦੇ ਨਾਲ ਲੇਟੈਸਟ ਟੈਕਨੀਕ ਦਾ ਬਣੇ, ਤਾਂ ਕਿ ਲੰਮੇ ਸਮੇਂ ਤੋਂ ਇੱਥੇ ਬਹੁਤ ਲੋਕ ਆਏ ਆ, ਬੜੇ ਗਏ ਆ, ਬੜੇ ਐਮਐਲਏ ਬਣੇ, ਮਿਨਿਸਟਰ ਬਣੇ, ਪਰ ਕਿਸੇ ਨੇ ਗੰਭੀਰਤਾ ਨਹੀਂ ਦਿਖਾਈ। ਮੈਨੂੰ ਯਾਦ ਆ, ਇਲੈਕਸ਼ਨ ਤੋਂ ਪਹਿਲਾਂ ਜਦੋਂ ਮੈਂ ਇੱਥੇ ਵਿਜ਼ਿਟ ਕਰ ਰਿਹਾ ਸੀ ਤਾਂ ਉੱਥੇ ਇੱਕ ਜਿਹੜਾ ਲੱਗਿਆ ਹੋਇਆ ਸੀਗਾ ਨੀਂਹ ਪੱਥਰ, ਤੇ ਉਹਦੇ ਤੇ ਲਿਖਿਆ ਸੀ ਕਿ 4 ਕਰੋੜ ਰੁਪਈਆ ਜਿਹੜੀ ਹੈ ਗ੍ਰਾਂਟ ਨਾਭਾ ਦੇ ਬੱਸ ਸਟੈਂਡ ਨੂੰ ਦਿੱਤੀ ਹੈ। ਰਾਜਾ ਵੜਿੰਗ ਟਰਾਂਸਪੋਰਟ ਮਿਨਿਸਟਰ ਸੀਗੇ। ਜਦੋਂ ਸਰਕਾਰ ਬਦਲ ਗਈ, ਮੈਂ ਐਮਐਲਏ ਬਣ ਗਿਆ, ਤਾਂ ਮੈਂ ਰਾਜਾ ਵੜਿੰਗ ਜੀ ਨੂੰ ਵਿਧਾਨ ਸਭਾ 'ਚ ਬੋਲਿਆ, ਮੈਂ ਕਿਹਾ ਤੁਸੀਂ ਨਾਭੇ ਆਏ ਸੀ, 4 ਕਰੋੜ ਰੁਪਏ ਦੇ ਬੱਸ ਸਟੈਂਡ ਦਾ ਉਦਘਾਟਨ ਕਰਕੇ ਆਏ ਸੀ, ਵੀ ਪੈਸਾ ਕਿੱਥੇ ਹੈ? ਉਹ ਕਹਿੰਦੇ ਮਾਨ ਸਾਹਿਬ, ਉਹ ਤਾਂ ਵੋਟਾਂ ਤੋਂ ਪਹਿਲਾਂ ਜੁਮਲੇ ਹੁੰਦੇ ਆ ਜੀ, ਅਸੀਂ ਛੱਡਦੇ ਹੁੰਦੇ ਆ ਵੀ ਭਾਈ ਲੋਕ ਵੋਟਾਂ ਪਾ ਦੇਣਗੇ। ਕਹਿੰਦਾ ਜੀ ਕੋਈ 4 ਕਰੋੜ ਦੀ ਕੋਈ ਮਨਜ਼ੂਰ ਨਹੀਂ ਹੋਇਆ, ਹੁਣ ਤਾਂ ਤੁਹਾਡੀ ਸਰਕਾਰ ਆ, ਤੁਸੀਂ ਆਪ ਦੇਖੋ। ਸੋ ਬਹੁਤ ਨਾਭੇ ਦੀਆਂ ਚਾਰੇ ਪਾਸੇ ਦੀਵਾਰਾਂ ਭਰੀਆਂ ਪਈਆਂ ਨੇ, ਧਰਮਸੋਤ ਨੇ ਲਾ ਲਾ ਨੀਂਹ ਪੱਥਰ, ਸੜਕ ਦਾ ਨੀਂਹ ਪੱਥਰ ਰੱਖਣਾ ਅਨਾਉਂਸ ਕੀਤਾ ਹਲੇ, ਚੱਲ ਨੀਂਹ ਪੱਥਰ। ਸੜਕ ਕਿੱਦਣ ਬਣਨੀ ਆ, ਸ਼ੁਰੂ ਹੋਣੀ ਆ, ਚੱਲ ਉਦਣ ਨੀਂਹ ਪੱਥਰ। ਸੜਕ ਅੱਧੀ ਬਣ ਗਈ ਹੈ, ਚੱਲ ਨੀਂਹ ਪੱਥਰ। ਸੜਕ ਕੰਪਲੀਟ ਹੋ ਗਈ ਹੈ, ਚੱਲ ਨੀਂਹ ਪੱਥਰ। ਇੱਕ ਇੱਕ ਸੜਕ ਦੇ ਤਿੰਨ ਤਿੰਨ, ਚਾਰ ਚਾਰ ਨੀਂਹ ਪੱਥਰ ਰੱਖੇ ਹੋਏ ਨੇ। ਵੀ ਤੁਸੀਂ ਉਹ ਪੈਸਾ ਵੇਸਟ ਕਰ ਰਹੇ ਹੋ, ਓਨਾ ਪੈਸਾ ਤੁਸੀਂ ਡਿਵੈਲਪਮੈਂਟ ਤੇ ਲਾ ਦਿਓ। ਔਰ ਜਿਹੜੇ ਲੋਕ ਕਹਿੰਦੇ ਸੀਗੇ ਕਿ ਨਾਭੇ ਦੇ ਵਿੱਚ ਆਮ ਪਾਰਟੀ ਜਿੱਤ ਨਹੀਂ ਸਕਦੀ, ਇਹ ਕਾਂਗਰਸ ਦਾ ਗੜ੍ਹ ਹੈ, ਇੱਥੇ ਕੋਈ ਹੋਰ ਆ ਨਹੀਂ ਸਕਦਾ, ਤੁਸੀਂ ਇਤਿਹਾਸ ਰਚਤਾ। ਔਰ ਨਾਭੇ ਦੇ ਲੋਕਾਂ ਨੇ 2022 ਦੇ ਵਿੱਚ ਵੀ, ਮੈਨੂੰ ਯਾਦ ਆ ਜਦੋਂ 14 ਦੇ ਵਿੱਚ ਧਰਮਵੀਰ ਗਾਂਧੀ ਹੋਰੀਂ ਖੜ੍ਹੇ ਸੀ ਆਮ ਆਦਮੀ ਪਾਰਟੀ ਤੋਂ, ਉਦੋਂ ਵੀ 14,500 ਦੀ ਲੀਡ ਨਾਭੇ ਨੇ ਦਿੱਤੀ ਸੀ। ਔਰ ਹੁਣ ਤੁਸੀਂ ਉਹ ਇਤਿਹਾਸ ਦੁਬਾਰਾ ਦੁਹਰਾਉਣਾ, ਜਿਹੜਾ ਧਰਮਵੀਰ ਗਾਂਧੀ ਸੀ, ਧੋਖਾ ਕਰਕੇ ਉਹ ਪਾਰਟੀ ਤੋਂ ਬਾਹਰ ਚਲੇ ਗਏ। ਫਿਰ ਪਿਛਲੀ ਵਾਰੀ ਆਜ਼ਾਦ ਖੜ੍ਹਿਆ, ਹਾਰ ਗਿਆ। ਹੁਣ ਉਹ ਜਿਸ ਪਾਰਟੀ ਨੂੰ ਗਾਲਾਂ ਕੱਢਦਾ ਸੀ ਕਾਂਗਰਸ, ਹੁਣ ਉਹਦੇ 'ਚ ਜਾ ਵੜਿਆ। ਪਰਨੀਤ ਕੌਰ ਹੋਰਾਂ ਨੂੰ ਕਾਂਗਰਸ ਪਾਰਟੀ ਨੇ ਬਣਾਇਆ, ਕਾਂਗਰਸ ਪਾਰਟੀ ਦੇ ਵਰਕਰਾਂ ਦੀ ਪਿੱਠ 'ਚ ਛੁਰਾ ਮਾਰ ਕੇ ਹੁਣ ਬੀਜੇਪੀ ਨਾਲ ਜਾ ਰਲੇ ਆ।
ਔਰ ਅਕਾਲੀ ਦਲ ਦਾ ਕੈਂਡੀਡੇਟ ਕੌਣ ਆ, ਕਿਸੇ ਨੂੰ ਪਤਾ ਹੀ ਨਹੀਂ ਹੈ ਜੀ। ਪਿੰਡਾਂ 'ਚ ਕਿਸੇ ਨੂੰ ਪਤਾ ਹੀ ਨਹੀਂ ਵੀ ਅਕਾਲੀ ਦਲ ਦਾ ਕੈਂਡੀਡੇਟ ਕੌਣ ਆ। ਸੋ ਮੁਕਾਬਲਾ ਜਿਹੜਾ ਕਿਸੇ ਨਾਲ ਨਹੀਂ ਹੈ, ਮੁਕਾਬਲਾ ਸਿਰਫ ਆਮ ਆਦਮੀ ਪਾਰਟੀ ਦਾ ਆਪਣੇ ਆਪ ਨਾਲ ਹੀ ਹੈ ਕਿ ਪਹਿਲਾਂ ਸਾਨੂੰ 82,000 ਵੋਟ ਪਈ ਸੀ, ਹੁਣ ਅਸੀਂ ਉਹ ਵੀ ਰਿਕਾਰਡ ਤੋੜਨਾ, ਉਸ ਤੋਂ ਵੀ ਅੱਗੇ ਜਾਣਾ। ਸੋ ਵਾਰਡ ਨੰਬਰ 12 ਜਿਹੜਾ ਹੈ, ਤੁਸੀਂ ਇਹਦੀ ਲੀਡ ਜਿਹੜੀ ਹੈ ਪਹਿਲਾਂ ਨਾਲੋਂ ਵੀ ਵੱਧ ਵਧਾਉਣੀ ਹੈ। ਅਸੀਂ ਇੱਕ ਇੱਕ ਵਾਰਡ ਦੀ ਮੋਨੀਟਰਿੰਗ ਕਰ ਰਹੇ ਹਾਂ ਕਿ ਵਾਰਡ ਜਿਹੜਾ ਤੁਸੀਂ ਪਹਿਲਾਂ ਨਾਲੋਂ ਵੀ ਵੱਧ ਲੀਡ ਦੇ ਨਾਲ ਜਿਤਾਉਣਾ। ਔਰ ਮੈਂ ਤੁਹਾਨੂੰ ਗਰੰਟੀ ਦੇਣਾ ਕਿ ਮੇਰਾ ਛੋਟਾ ਵੀਰ ਸੰਦੀਪ ਸ਼ਰਮਾ, ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਮਿਲ ਕੇ ਤੁਹਾਡੀ ਬਿਹਤਰੀ ਲਈ ਕੰਮ ਕਰੇਗੀ ਔਰ ਅਸੀਂ ਸਾਰੇ ਤੁਹਾਡੀ ਬਿਹਤਰੀ ਲਈ ਮਿਲ ਕੇ ਕੰਮ ਕਰਾਂਗੇ। ਪੰਜਾਬ ਸਰਕਾਰ ਨੇ 2 ਸਾਲ ਦੇ ਵਿੱਚ ਇਤਿਹਾਸਕ ਕੰਮ ਕੀਤਾ। ਮੈਂ 2 ਮਿੰਟ 'ਚ ਤੁਹਾਨੂੰ ਦੱਸਣਾ ਚਾਹੂੰਗਾ ਕਿ 600 ਯੂਨਿਟ ਬਿਜਲੀ ਮਾਫ ਕਰਤੀ। ਤੁਹਾਡਾ ਬਿੱਲ ਮਾਫ ਹੈ ਕਿ ਨਹੀਂ ਮਾਫ ਹੈ ਜੀ? ਹੱਥ ਖੜ੍ਹੇ ਕਰਕੇ ਦੱਸੋ, ਮਾਫ ਹੈ ਨਾ? ਸਾਰੇ ਹੱਥ ਖੜ੍ਹੇ ਕਰਕੇ ਦੱਸੋ ਜੀ। ਬਿੱਲ ਮਾਫ ਹੈ ਜੀ ਤੁਹਾਡਾ। ਔਰ ਬਿੱਲ ਬਹੁਤ ਵੱਡੀ ਪ੍ਰੋਬਲਮ ਸੀ। ਅਸੀਂ ਬਿਜਲੀ ਅੰਦੋਲਨ ਕੀਤਾ, ਅਸੀਂ ਬਿੱਲ ਇਕੱਠੇ ਕਰਕੇ ਢੇਰੀਆਂ ਲਾ ਕੇ, ਪੰਡਾਂ ਬੰਨ੍ਹ ਕੇ ਬਿੱਲ ਫੂਕਦੇ ਹੁੰਦੇ ਸੀ। ਕਿਸੇ ਦਾ 50,000 ਬਿੱਲ, ਕਿਸੇ ਦਾ ਲੱਖ ਬਿੱਲ, ਕਿਸੇ ਦਾ 2 ਲੱਖ ਬਿੱਲ। ਲੋਕ ਪਰੇਸ਼ਾਨ ਸੀ ਔਰ ਬਿੱਲ ਐਡੀ ਵੱਡੀ ਟੈਨਸ਼ਨ ਬਣ ਗਿਆ ਸੀਗਾ ਬਿਜਲੀ ਦਾ ਕਿ ਲੋਕ ਜਿਹੜੇ ਸੁਸਾਈਡ ਕਰਨ ਲੱਗ ਗਏ ਸੀਗੇ। ਘਰਾਂ ਦੇ ਵਿੱਚ ਕਲੇਸ਼ ਹੋ ਗਿਆ ਸੀਗਾ, ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਸੀਗੀਆਂ, ਘਰਾਂ ਦੇ ਵਿੱਚੋਂ ਸੋਨਾ ਵੇਚ ਵੇਚ ਬਿਜਲੀ ਦੇ ਬਿੱਲ ਭਰਨੇ ਪੈਂਦੇ ਸੀ, ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਫੜ ਫੜ ਬਿਜਲੀ ਦੇ ਬਿੱਲ ਭਰਨੇ ਪੈਂਦੇ ਸੀਗੇ। ਔਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, 2 ਸਾਲਾਂ ਤੋਂ ਤੁਹਾਡਾ ਸਾਰਾ ਪੈਸਾ ਬਚ ਰਿਹਾ, ਇੱਕ ਨਵਾਂ ਪੈਸਾ ਬਿਜਲੀ ਤੁਹਾਨੂੰ ਦੇਣਾ ਨਹੀਂ ਪੈ ਰਿਹਾ। ਉਸੇ ਪੈਸੇ ਦੇ ਨਾਲ ਤੁਹਾਡੇ ਬੱਚੇ ਫਰੂਟ ਖਾ ਰਹੇ ਆ, ਤੁਹਾਡੇ ਬੱਚਿਆਂ ਨੂੰ ਸਬਜ਼ੀ ਖਰੀਦਦੇ ਹੋ, ਸਬਜ਼ੀ ਖਾ ਰਹੇ ਆ, ਤੁਸੀਂ ਆਪਣੇ ਬੱਚਿਆਂ ਨੂੰ ਕੱਪੜੇ ਲੈ ਕੇ ਦੇ ਰਹੇ ਹੋ, ਜੁੱਤੇ ਲੈ ਕੇ ਦੇ ਰਹੇ ਹੋ। ਤੁਸੀਂ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੇ ਹੋ ਉਸੇ ਪੈਸੇ ਨਾਲ। ਕਿੰਨਾ ਫਾਇਦਾ ਹੋ ਗਿਆ ਜੀ। ਇਹ ਤਾਂ ਹੋਇਆ ਜੇ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ। ਜੇ ਕਾਂਗਰਸ ਜਾਂ ਅਕਾਲੀ ਹੁੰਦੇ ਤਾਂ ਇਹ ਫਾਇਦਾ ਨਹੀਂ ਸੀ ਹੋਣਾ। ਔਰ ਅਗਲੀ ਗੱਲ, 45,000 ਜੌਬਾਂ ਦਿੱਤੀਆਂ ਨੇ ਜੀ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ। ਸਾਡਾ ਮਕਸਦ ਹੈ ਜਿਹੜੇ 3 ਸਾਲ ਰਹਿ ਗਏ, ਉਹ 'ਚ 1.5 ਲੱਖ ਨੌਕਰੀ ਅਸੀਂ ਹੋਰ ਦੇਣੀ ਆ। 5 ਸਾਲਾਂ 'ਚ 2 ਲੱਖ ਮੁਲਾਜ਼ਮ, 78 ਸਾਲਾਂ 'ਚ 3.5 ਲੱਖ ਮੁਲਾਜ਼ਮ ਭਰਤੀ ਹੋਏ 78 ਸਾਲਾਂ 'ਚ, ਔਰ 5 ਸਾਲਾਂ 'ਚ ਅਸੀਂ 2 ਲੱਖ ਭਰਤੀ ਕਰ ਦੇਣਾ। ਇਹ ਤੁਹਾਡਾ ਆਸ਼ੀਰਵਾਦ।
ਮਾਨ ਸੁਰਿੰਦਰਪਾਲ ਸ਼ਰਮਾ ਜੀ, ਆ ਜਾਓ ਅੱਗੇ। ਮਾਨ ਸਾਹਿਬ।